ਤੇ ਗਾਈਜ਼, ਮੈਂ ਬਾਹਰ ਆਈ ਤੇ ਬਾਹਰ ਬਹੁਤ ਜ਼ਿਆਦਾ ਸਨੋ ਪੈਣ ਲੱਗ ਗਈ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਜਮਾਂ ਵਧੀਆ। ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਹੀ ਸੀਗਾ ਕਿ ਕੱਲ੍ਹ ਹੈ ਨਾ ਵੈਦਰ ਦਾ ਕੀ ਹੈ, ਇੱਥੇ snowstorm ਆਉਣਾ ਹੈ, ਤਾਂ ਕਾਫੀ snowstorm ਆਇਆ ਰਾਤ ਤੇ ਕਾਫੀ ਜ਼ਿਆਦਾ ਸਨੋ ਜਮ੍ਹਾਂ ਹੋ ਗਈ ਆ। ਹੋਰ ਵੀ ਪਹਿਲਾਂ ਹੀ ਅੱਗੇ ਇੰਨੀ ਜ਼ਿਆਦਾ ਪਈ ਸੀਗੀ ਡਰਾਈਵੇ ਦੇ ਵਿੱਚ, ਤੇ ਮੈਂ ਤੁਹਾਨੂੰ ਦਿਖਾਉਣੀ ਆ। ਤੁਸੀਂ ਦੇਖੋ, ਹਾਲੇ ਵੀ ਇੰਨੀ ਜ਼ਿਆਦਾ ਸਨੋ ਪਈ ਆ ਤੇ ਥੋੜ੍ਹੀ ਥੋੜ੍ਹੀ ਸਨੋ ਪਈ ਜਾਂਦੀ ਆ। I don't know ਤੁਹਾਨੂੰ ਦਿਖ ਰਹੀ ਹੋਵੇ ਜਾਂ ਨਹੀਂ। ਆਹ ਦੇਖੋ, ਇਹਨੇ ਵੀ ਚੀਕਾਂ ਮਾਰ ਤੇ ਜ਼ੋਰ ਦਿੱਤਾ ਹੋਇਆ ਕਿ ਮੈਨੂੰ ਸਾਈਡ 'ਤੇ ਕਿਉਂ ਪਾਤਾ। ਲੈ ਕੇ ਲੈ ਕੇ ਜਾਂਦੀ ਪੁੱਤ, ਲੈ ਕੇ ਜਾਂਦੀ ਤੈਨੂੰ ਵੀ ਗੇੜਾ ਕਢਾਉਣ ਲੈ ਕੇ ਜਾਂਦੀ ਹਾਂ। ਇਹ ਐਵੇਂ ਚੀਕਾਂ ਮਾਰ ਰਿਹਾ ਕਿਉਂਕਿ ਇਹਦੇ ਗੇੜਾ ਕਢਾਉਣ ਦਾ ਟਾਈਮ ਹੋ ਗਿਆ ਤੇ ਹਾਲ ਤੱਕ ਇਹਨੂੰ ਮੈਂ ਨੀਚੇ ਪਾਇਆ ਹੋਇਆ ਹੈ, ਕਿਉਂਕਿ ਮੈਂ ਸੋਚਿਆ ਕਿ ਅੱਜ ਤੁਹਾਨੂੰ ਦਿਖਾ ਦਾਂ ਤੇ ਜਿਹੜੇ ਮੈਂ ਸਟੋਲਰ 'ਤੇ ਲੈ ਕੇ ਜਾਂਦੀ ਹੁੰਦੀ ਹਾਂ ਤੇ ਤੁਹਾਨੂੰ ਉਹਦੀ ਸਟੋਰੀ ਦੱਸਦੀ ਹਾਂ ਸਾਰੀ। ਤੇ ਆਹ ਇਹਦਾ ਸਟੋਲਰ ਆ ਜਿਹਦੇ 'ਚ ਇਹਨੂੰ ਮੈਂ ਗੇੜਾ ਕਢਾਉਣ ਲੈ ਕੇ ਜਾਂਦੀ ਹੁੰਦੀ ਹਾਂ ਨੀਚੇ। ਤੁਸੀਂ ਪਹਿਲਾਂ ਮੇਰੇ ਇੱਕ ਦੋ ਵਲੌਗ ਦੇ ਵਿੱਚ ਦੇਖਿਆ ਹੋਣਾ। ਪਹਿਲਾਂ ਮੈਂ ਹੁਣ ਇਹਨੂੰ ਇਹਦੇ 'ਚ ਬਿਠਾ ਲਾਂ, ਕਿਉਂਕਿ ਨਹੀਂ ਉਹਨਾਂ ਟਾਈਮ ਤੱਕ ਇਹਨੇ ਚੀਕਾਂ ਮਾਰੀ ਜਾਣਾ ਤੇ ਮੈਨੂੰ ਵਲੌਗ ਨਹੀਂ ਬਣਾਉਣ ਦੇਣਾ ਹੈਗਾ। ਫਿਰ ਮੈਂ ਤੁਹਾਨੂੰ ਬਾਕੀ ਦੀ ਸਟੋਰੀ ਦੱਸਦੀ। ਤੇ ਇਹਦੇ 'ਚ ਇੱਦਾਂ ਸੀਟ ਬੈਲਟ ਲੱਗੀ ਹੋਈ ਆ ਕਿ ਤਾਂ ਕਿ ਜਵਾਕ ਡਿੱਗੇ ਨਾ। ਹਾਂਜੀ, ਤੇ ਆਪਾਂ ਨੇ ਸੀਟ ਬੈਲਟਾਂ ਲਾ ਕੇ 'ਚ ਬਿਠਾ ਲਈ ਆ। ਉੱਤੇ ਇਹਦੇ ਮੈਂ ਦੋ ਭੱਬੂ ਟੰਗੇ ਹੋਏ ਹੈਗੇ ਤੇ ਦੇਖੋ ਬੜੇ ਆਰਾਮ ਨਾਲ ਬੈਠੀ ਆ। ਤੇ ਹੁਣ ਇਹਨੂੰ ਆਪਾਂ ਲੈ ਕੇ ਚੱਲਦੇ ਹਾਂ ਬਾਹਰ। ਇਹਨੂੰ ਵੀ ਪਤਾ ਹੈ ਕਿ ਇਹਦਾ ਬਾਹਰ ਗੇੜਾ ਕੱਢਣ ਦਾ ਟਾਈਮ ਹੋ ਗਿਆ। ਗਾਈਜ਼, ਇਹਨੂੰ ਲੈ ਕੇ ਜਾਣਾ ਬਾਹਲਾ ਈਜ਼ੀ ਆ ਤੇ ਬਾਹਲਾ ਰੈਲਾ ਚੱਲਦਾ ਆ। ਤੁਹਾਨੂੰ ਮੇਰੀ ਕੰਪਨੀ ਵਗੈਰਾ ਸਾਰਾ ਕੁਝ ਦੱਸੂੰਗੀ ਹੁਣ। ਤੇ ਆਪਾਂ ਲੌਬੀ 'ਚ ਆ ਗਏ ਹਾਂ ਹੁਣ। ਤੇ ਗਾਈਜ਼, ਮੈਂ ਬਾਹਰ ਆਈ ਤੇ ਬਾਹਰ ਬਹੁਤ ਜ਼ਿਆਦਾ ਸਨੋ ਪੈਣ ਲੱਗ ਗਈ ਹੈ। ਗਾਈਜ਼, ਅਸੀਂ ਬਾਹਰ ਆਏ ਤੇ ਬਾਹਰ ਇੰਨੀ ਜ਼ਿਆਦਾ ਸਨੋ ਪੈਣ ਲੱਗ ਗਈ ਆ ਤੇ ਪਹਿਲਾਂ ਥੋੜ੍ਹੀ ਥੋੜ੍ਹੀ ਪੈ ਰਹੀ ਸੀਗੀ, ਹੁਣ ਕਾਫੀ ਜ਼ਿਆਦਾ ਸਨੋ ਪੈ ਰਹੀ ਹੈ। ਮੇਰੇ ਪਿੱਛੇ ਵਿੰਡੋ ਦਾ ਵਿਊ, ਬਾਹਰ ਤਾਂ ਮੈਂ ਜਾਣਾ ਨਹੀਂ ਹੈਗਾ, ਅਸੀਂ ਨੀਚੇ ਲੌਬੀ 'ਚ ਗੇੜਾ ਕੱਢਣ ਆਏ। ਆਹ ਦੇਖੋ ਗਾਈਜ਼, ਬਾਹਰ ਸਟਾਰਮ ਆ ਰਿਹਾ, ਬਹੁਤ ਜ਼ਿਆਦਾ ਤੇਜ਼ ਸਨੋ ਆ। ਦੇਖੋ ਸਾਰਾ ਕੁਛ ਬਲਰੀ ਬਲਰੀ ਜਿਹਾ ਹੋ ਗਿਆ। ਤੇ ਗਾਈਜ਼, ਹੁਣ ਕਾਫੀ ਟਾਈਮ ਹੋ ਗਿਆ ਸੀ, ਪੰਜ ਦਸ ਮਿੰਟ ਇੱਥੇ ਰੁਕ ਕੇ ਤੇ ਹੁਣ ਅਸੀਂ ਚੱਲੇ ਹਾਂ ਵਾਪਸ। ਹਾਂਜੀ ਗਾਈਜ਼, ਤੇ ਉੱਪਰ ਆ ਕੇ ਮੈਂ ਆਪਣੀ ਬੇਟੀ ਨੂੰ ਸਵਾਤਾ ਆ ਕਿਉਂਕਿ ਉਹਨੂੰ ਬਹੁਤ ਜ਼ਿਆਦਾ ਨੀਂਦ ਆ ਰਹੀ ਸੀਗੀ ਤੇ ਉਹਨੂੰ ਸਵਾ ਕੇ ਹੁਣ ਮੈਂ ਵਿਹਲੀ ਹੋਈ ਹਾਂ। ਤੇ ਹੁਣ ਵਾਰੀ ਆਉਂਦੀ ਹੈ ਸਟੋਲਰ ਦੀ। ਜਿਹੜਾ ਸਟੋਲਰ ਆ ਨਾ, ਇਹ ਯੋਯੋ ਕੰਪਨੀ ਦਾ ਆ। ਤੇ ਗਾਈਜ਼, ਜਿਹੜਾ ਇਹ ਸਟੋਲਰ ਆ ਨਾ, ਇਹ ਛੇ ਮਹੀਨੇ ਤੋਂ ਪਲੱਸ ਵਾਲੇ ਜਵਾਕਾਂ ਵਾਸਤੇ ਆ। ਇਹਦੇ 'ਚ ਸਾਰੀ ਸੀਟ ਬੈਲਟ ਵਗੈਰਾ ਦਿੱਤੀ ਹੋਈ ਹੈ ਕਿ ਜਿਵੇਂ ਜਵਾਕ ਵਗੈਰਾ ਡਿੱਗੇ ਨਾ, ਹਨਾ। ਆਹ ਉੱਪਰ ਦੀ ਮੋਢਿਆਂ ਤੋਂ ਦੀ ਲੱਗ ਕੇ, ਆਹ ਲੱਕ ਕੋਲੋਂ ਦੀ ਲੱਗ ਜਾਂਦੀਆਂ ਨੇ ਤੇ ਆਹ ਅੱਗੋਂ ਦੀ ਲੱਗ ਕੇ, ਹਨਾ। ਇਹ ਸਾਰੇ ਵਿੱਚ ਪੈ ਕੇ ਇੱਦਾਂ ਲੌਕ ਹੋ ਜਾਂਦਾ ਹੈ। ਫਿਰ ਜਦੋਂ ਇਹਨੂੰ ਅਨਲੌਕ ਕਰਨਾ, ਆਪਾਂ ਇਹਨੂੰ ਨੱਪ ਕੇ ਅਨਲੌਕ ਕਰ ਲੈਂਦੇ ਹੁੰਦੇ ਜਿਹੜਾ ਬੰਦਾ ਜਿਹਾ ਬਣਿਆ। ਜਿਹੜੀ ਆ ਬੈਕ 'ਤੇ ਸ਼ੀਟ ਆ ਨਾ, ਤੇ ਇਹ ਜਿਵੇਂ ਹੁਣ ਜਵਾਕ ਵੱਡਾ ਹੋ ਜਾਂਦਾ ਹੈ ਨਾ, ਤਾਂ ਇਹਨੂੰ ਆਪਾਂ ਇਹਨੂੰ ਇਹਦੇ ਵਿੱਚੋਂ ਦੀ ਕੱਢ ਕੇ ਇੱਥੋਂ ਦੀ ਕੱਢ ਕੇ ਆਪਾਂ ਇਹਨਾਂ ਨੂੰ ਇੱਧਰ ਦੀ ਕੱਢ ਕੇ ਵੀ ਲਾ ਸਕਦੇ ਆਂਗੇ। ਇਹਨਾਂ ਦੇ ਵਿੱਚ ਦੀ ਤਣੀ ਇੱਧਰ ਦੀ ਨਿਕਲ ਜਾਂਦੀ ਆ, ਅਤੇ ਜੇ ਜਵਾਕ ਛੋਟਾ ਆ ਤਾਂ ਇੱਕ ਤਣੀ ਨੀਚੇ ਵੀ ਲੱਗ ਜਾਂਦੀ ਆ। ਅਤੇ ਮੇਰੀ ਬੇਟੀ ਇੱਥੇ ਤੱਕ ਸੈੱਟ ਆਉਂਦੀ ਆ, ਤਾਂ ਕਰਕੇ ਮੈਂ ਇੱਥੇ ਕਰਕੇ ਲਾਏ ਸੀਗੇ। ਅਤੇ ਜਿਵੇਂ ਆਪਾਂ ਜਵਾਕ ਨੂੰ ਮੀਂਹ ਕਣੀ 'ਚ ਬਾਹਰ ਲੈ ਕੇ ਜਾਣਾ ਤਾਂ ਜਾਂ ਜਿਵੇਂ ਹਵਾ ਚੱਲਦੀ ਆ ਜਾਂ ਸੂਰਜ ਆ, ਤਾਂ ਇਹਦੀ ਆਹ ਛਤਰੀ ਜਿਹੀ ਵੀ ਨੀਚੇ ਹੋ ਜਾਂਦੀ ਆ, ਜਿਵੇਂ ਇੱਦਾਂ ਹੋਰ ਵੀ ਨੀਚੇ ਹੋ ਜਾਂਦੀ ਆ। ਪਰ ਇਹਦੇ 'ਤੇ ਨਾ ਮੈਂ ਆਹ ਟੰਗ ਰੱਖੇ ਆ ਕਿ ਕਈ ਵਾਰ ਮੈਂ ਇਹਨੂੰ ਇਹਦੇ 'ਚ ਬਿਠਾ ਕੇ ਖਿਡਾਉਣੀ ਹੁੰਦੀ ਜਦੋਂ ਕੋਈ ਮੈਂ ਕੰਮ ਕਾਰ ਕਰਨਾ ਹੋਵੇ। ਅਤੇ ਜੇ ਇਹ ਇੱਦਾਂ ਖੁੱਲ੍ਹਿਆ ਹੋਇਆ, ਆਪਾਂ ਦੇਖਣਾ ਵੀ ਜਵਾਕ ਕੀ ਕਰੀ ਜਾਂਦਾ, ਤਾਂ ਇੱਥੋਂ ਦੀ ਦਿੱਤਾ ਹੋਇਆ ਹੈਗਾ ਵੀ ਆਪਾਂ ਇਹਦੇ ਵਿੱਚ ਦੀ ਦੇਖ ਸਕਦੇ ਆਂਗੇ। ਆਹ ਗਾਈਜ਼ ਇਹਦੇ ਨਾ ਬੈਕ ਪਾਕਟ ਦਿੱਤੀ ਹੋਈ, ਜਿਵੇਂ ਆਪਾਂ ਕੁਛ ਪਾਉਣਾ ਆ ਇਹਦੇ 'ਚ। ਇੱਕ ਆਹ ਨੀਚੇ ਆ ਜਾਂਦਾ ਆ, ਜਿਹੜੀਆਂ ਆਹ ਤਣੀਆਂ ਨੇਗੀਆਂ ਇਹ ਵਾਲੀਆਂ, ਇਹਨੂੰ ਐਂ ਵੀ ਜੇ ਆਪਾਂ ਨੂੰ ਪਿੱਛੇ ਨੂੰ ਕਰਨਾ ਗਾ, ਇੱਕ ਸੈਕਿੰਡ ਮੈਂ ਤੁਹਾਨੂੰ ਕਰਕੇ ਦਿਖਾਉਣੀ ਆ, ਤਾਂ ਇਹ ਥੋੜ੍ਹਾ ਪਿੱਛੇ ਨੂੰ ਹੋ ਜਾਂਦਾ ਗਾ ਜਦੋਂ ਆਪਾਂ ਇਹਨੂੰ ਇਹਦੇ ਤੋਂ ਖਿੱਚ ਕੇ ਹੋ ਜਾਂਦਾ ਵੀ ਇਹ ਥੋੜ੍ਹਾ ਪਿੱਛੇ ਨੂੰ ਝੁਕ ਜਾਂਦਾ ਗਾ। ਜੇ ਜਵਾਕ ਨੇ ਮਤਲਬ ਥੋੜ੍ਹਾ ਲੰਮਾ ਜਿਹਾ ਪੈਣਾ ਆ, ਜੇ ਇਹਨੇ ਪ੍ਰੋਪਰ ਬੈਠਣਾ ਆ ਤਾਂ ਆਪਾਂ ਇਹਨੂੰ ਤਣੀਆਂ ਨੂੰ ਇੱਦਾਂ ਖਿੱਚ ਦਿੰਦੇ ਹੁੰਦੇ ਹਾਂ ਅਤੇ ਜਵਾਕ ਦੇ ਉਹ ਥੋੜ੍ਹਾ ਉੱਪਰ ਜਿਹੇ ਨੂੰ ਹੋ ਜਾਂਦਾ, ਐਵੇਂ ਚੱਕਿਆ ਜਾਂਦਾ ਵੀ ਤਾਂ ਕਿ ਜਵਾਕ ਬਹਿ ਜੇ ਇਹਦੇ 'ਚ ਚੰਗੀ ਤਰ੍ਹਾਂ। ਅਤੇ ਆਹ ਨੀਚੇ ਇਹਦੇ ਹੋਰ ਇਹਨਾਂ ਨੇ ਕੁਛ ਆਪਾਂ ਸਮਾਨ ਰੱਖਣਾ, ਕੋਈ ਡਾਈਪਰ ਵਗੈਰਾ ਕੁਛ ਵੀ ਹੈ ਨਾ, ਤਾਂ ਆਪਾਂ ਇਹਨਾਂ ਨੇ ਆਹ ਐਕਸਟਰਾ ਦਿੱਤੀ ਹੋਈ, ਆਪਾਂ ਇਹਦੇ 'ਚ ਪਾ ਸਕਦੇ ਹਾਂ। ਅਤੇ ਜਿਹੜਾ ਰੈੱਡ ਜਿਹਾ ਦਿਖਦਾ ਆ ਨਾ, ਉੱਦਾਂ ਦੇਖੋ ਆਹ ਤੁਰੀ ਜਾਂਦੀ ਆ ਵਧੀਆ। ਅਤੇ ਜਦੋਂ ਆਪਾਂ ਇਹਨੂੰ ਨੱਪਤਾ ਐਵੇਂ, ਅਤੇ ਉਦੋਂ ਬਾਅਦ 'ਚ ਇਹ ਇਹਦੀਆਂ ਬ੍ਰੇਕਾਂ ਲੱਗ ਜਾਂਦੀਆਂ, ਫਿਰ ਇਹ ਕਿਤੇ ਨਹੀਂ ਰੁੜਦੀ ਹੈਗੀ। ਮਤਲਬ ਜੇ ਕਿਸੇ ਢਲਾਣ 'ਤੇ ਖੜਾਉਣੀ ਜਾਂ ਆਪਾਂ ਉੱਦਾਂ ਖੜਾਉਣੀ ਆ ਤਾਂ ਆਪਾਂ ਇਹ ਲਾ ਸਕਦੇ ਹਾਂ। ਉਦੋਂ ਬਾਅਦ 'ਚ ਬਸ ਇਹ ਐਵੇਂ ਚੱਕੀ ਜਾਂਦੀ ਆ, ਫੇਰ ਰੜਨ ਲੱਗ ਜਾਂਦੀ ਆ। ਅਤੇ ਆਹ ਸਾਰਾ ਕੁਛ ਇਹਦੇ 'ਤੇ ਦਿੱਤਾ ਹੋਇਆ ਹੈ। ਕਹਿੰਦੇ ਇਹਦੇ 'ਚ ਇਹਨਾਂ ਨੇ ਪਹਿਲਾਂ ਹੀ ਵਾਰਨਿੰਗ ਦਿੱਤੀ ਹੋਈ ਵੀ ਜਵਾਕ ਨੂੰ ਕਦੇ ਵੀ ਅਨਅਟੈਂਡਡ ਨਹੀਂ ਛੱਡਣਾ ਹੈਗਾ। ਅਤੇ ਇੰਨੇ ਵੇਟ ਤੱਕ ਵੀ ਜਵਾਕ ਨੂੰ ਬਿਠਾ ਸਕਦੇ ਹਾਂ, ਬਾਈ ਕਿੱਲੋ ਤੱਕ ਅਤੇ ਅਠਤਾਲੀ ਪੁਆਇੰਟ ਪੰਜ ਐਲਵੀਜ਼। ਜਦੋਂ ਜਵਾਕ ਥੋੜ੍ਹਾ ਵੱਡਾ ਹੋ ਜਾਂਦਾ ਹੈ, ਇਹਦੇ 'ਚ ਹੀ ਥੋੜ੍ਹਾ ਜਿਹਾ ਆਹ ਛੋਟਾ ਜਿਹਾ ਪਿੱਲੋ ਦਿੱਤਾ ਹੋਇਆ। ਜਦੋਂ ਜਵਾਕ ਹੈ ਨਾ ਥੋੜ੍ਹਾ ਵੱਡਾ ਹੋ ਕੇ ਉੱਪਰ ਬੈਠਣ ਲੱਗ ਗਿਆ ਤਾਂ ਇਹਦੇ 'ਚ ਆਹ ਵਾਲਾ ਪਿੱਲੋ ਦਿੱਤਾ ਹੋਇਆ ਛੋਟਾ ਜਿਹਾ ਇਹਦੇ 'ਚ ਇਨਬਿਲਟ, ਤਾਂ ਆਪਾਂ ਇਹ ਲਾ ਸਕਦੇ। ਜਿਵੇਂ ਹੁਣ ਤਾਂ ਮੇਰੀ ਬੇਟੀ ਛੋਟੀ ਆ ਅਤੇ ਉਹਦੇ ਪੈਰ ਨਹੀਂ ਆਉਂਦੇ ਹੈਗੇ, ਪਰ ਜਦੋਂ ਥੋੜ੍ਹੀ ਵੱਡੀ ਹੋ ਗਈ ਤਾਂ ਉਹ ਉਹਦੇ ਪੈਰ ਇੱਥੇ ਰੱਖ ਸਕਦੀ ਆ। ਅਤੇ ਗਾਈਜ਼ ਮੇਰੇ ਗੱਲਾਂ ਕਰਦੇ ਕਰਦੇ ਬਾਹਰ ਤੂਫਾਨ ਆ ਗਿਆ। ਦੇਖੋ, ਮੈਂ ਤੁਹਾਨੂੰ ਕਿਹਾ ਸੀ ਨਾ ਵੀ snowstorm ਆਉਣਾ। ਆਹ ਦੇਖੋ ਕਿੰਨਾ ਜ਼ਿਆਦਾ ਤੂਫਾਨ ਆ ਰਿਹਾ ਬਾਹਰ ਹੁਣ, ਸਾਰੇ ਕਿਤੇ ਚਿੱਟਾ ਚਿੱਟਾ ਹੋ ਗਿਆ ਅਤੇ ਵਿਜ਼ੀਬਿਲਟੀ ਜਮਾਂ ਘੱਟ ਹੋ ਗਈ। ਜਿਵੇਂ ਸਟੋਲਰ ਬਾਹਲੀ ਵਧੀਆ ਚੀਜ਼ ਆ ਵੀ ਇਹਨੇ ਕਿੰਨੀਆਂ ਚੀਜ਼ਾਂ ਸੌਖੀਆਂ ਕਰਤੀਆਂ ਨੇ। ਕੀ ਹੁੰਦੀ ਸੀਗੀ ਜਵਾਕ ਨੂੰ ਗੋਦੀ ਲਾ ਕੇ ਲੈ ਕੇ ਜਾਣਾ ਜਾਂ ਮੋਢੇ ਲਾ ਕੇ ਰੱਖਣਾ, ਸਾਰਾ ਦਿਨ ਬਾਹਾਂ ਰਹਿ ਜਾਂਦੀਆਂ ਸੀ, ਢੂਈ ਰਹਿ ਜਾਂਦੀ ਸੀਗੀ। ਹੁਣ ਜਮਾਂ ਵਧੀਆ ਹੈਗਾ ਕਿ ਜਵਾਕ ਨੂੰ ਸਟੋਲਰ 'ਚ ਪਾਓ, ਇਹ 'ਚ ਜਮਾਂ ਭਾਰ ਨਹੀਂ ਲੱਗਦਾ ਹੈਗਾ। ਮੈਂ ਲੈ ਕੇ ਜਾਂਦੀ ਬੇਟੀ ਨੂੰ ਮੇਰੀ ਨੂੰ ਰੋੜ ਕੇ ਲੈ ਕੇ ਜਾਂਦਾ, ਜਮਾਂ ਹੀ ਨਹੀਂ ਪਤਾ ਲੱਗਦਾ ਹੈ ਕਿ ਆਪਾਂ ਕਿਸੇ ਚੀਜ਼ ਨੂੰ ਧੱਕਾ ਲਾ ਰਹੇ ਹਾਂ, ਆਪਣੇ ਬਾਹਾਂ ਨੂੰ ਵੀ ਸਟ੍ਰੈਸ ਨਹੀਂ ਹੁੰਦਾ ਹੈਗਾ।
ਅਤੇ ਇਹਦੇ 'ਚ ਜਿਵੇਂ ਪੋਕਿਟਸ ਵਗੈਰਾ ਲੱਗੀਆਂ ਨੇਗੀਆਂ, ਤਾਂ ਉਹਦੇ 'ਚ ਆਪਾਂ ਸਮਾਨ ਰੱਖ ਸਕਦੇ, ਡਾਈਪਰ ਵਗੈਰਾ ਰੱਖ ਸਕਦੇ ਹਾਂ। ਵੈਸੇ ਤਾਂ ਹਾਲੇ ਇਹਨੂੰ ਮੈਂ ਬਹੁਤਾ ਬਾਹਰ ਕਿਤੇ ਲੈ ਕੇ ਨਹੀਂ ਗਈ ਹੈਗੀ, ਅਤੇ ਜਿਵੇਂ ਬੰਦ ਕਰਕੇ ਇਹਨੂੰ ਆਪਾਂ ਡਿੱਗੀ 'ਚ ਰੱਖ ਸਕਦੇ ਹਾਂ ਕਾਰ ਦੇ ਵਿੱਚ, ਕਿਉਂਕਿ ਜਦੋਂ ਆਪਾਂ ਕਾਰ 'ਚ ਜਵਾਕ ਬਿਠਾਉਣਾ, ਉਦੋਂ ਤਾਂ ਆਪਾਂ ਕਾਰ ਸੀਟ 'ਚ ਹੀ ਬਿਠਾਉਣਾ ਹੁੰਦਾ, ਤਾਂ ਕਾਰ ਕੋਲ ਲਿਜਾ ਕੇ ਅਤੇ ਇਹਨੂੰ ਆਪਾਂ ਜਵਾਕ ਨੂੰ ਸ਼ਿਫਟ ਕਰ ਦਿਉ ਕਾਰ ਸੀਟ 'ਚ ਅਤੇ ਇਹਨੂੰ ਚੱਕ ਕੇ ਬੰਦ ਕਰਕੇ ਡਿੱਗੀ 'ਚ ਰੱਖ ਦਿਉ, ਇੰਨਾ ਈਜ਼ੀ ਹੈਗਾ। ਉਸ ਤੋਂ ਬਾਅਦ ਜਦੋਂ ਆਪਾਂ ਕਿਤੇ ਰੁਕਣਾ ਆ, ਫਿਰ ਜਵਾਕ ਨੂੰ ਕੱਢੋ ਅਤੇ ਇਹਦੇ 'ਚ ਪਾਓ, ਨਾਲ ਤਾਂ ਜਵਾਕ ਵਧੀਆ ਰਹਿੰਦਾ, ਮੋਢੇ 'ਤੇ ਉਹ ਵੀ ਤੰਗ ਹੁੰਦਾ ਰਹਿੰਦਾ ਗਾ। ਅਤੇ ਜਦੋਂ ਅਸੀਂ ਇਹ ਲਿਆ ਸੀ ਨਾ, ਇਹ ਅਸੀਂ ਕਾਫੀ ਪਹਿਲਾਂ ਹੀ ਲੈ ਲਿਆ ਸੀਗਾ, ਅਤੇ ਮੈਂ ਅਸੀਂ ਮਤਲਬ ਹੈ ਨਾ ਜਦੋਂ ਲਿਆ, ਉਸ ਤੋਂ ਬਾਅਦ ਅਸੀਂ ਇਹ ਨਹੀਂ ਦੇਖਿਆ ਹੈਗਾ ਕਿ ਅਸੀਂ ਸਿਕਸ ਪਲੱਸ ਏਜ ਵਾਲਾ ਲੈ ਰਹੇ ਹਾਂ, ਵੀ ਛੇ ਮਹੀਨੇ ਤੋਂ ਵੱਧ ਵਾਲਾ ਜਵਾਕ ਹੀ ਬੈਠ ਸਕਦਾ ਆ, ਕਿਉਂਕਿ ਜਿਹੜੇ ਇਨਫੈਂਟਸ ਦੇ ਹੁੰਦੇ ਆ ਜਾਂ ਛੇ ਮਹੀਨੇ ਤੱਕ ਦੇ ਜਵਾਕ ਹੁੰਦੇ ਨੇ, ਉਹਨਾਂ ਲਈ ਨਾ ਜਮਾਂ ਉਹ ਸਿੱਧਾ ਜਿਹਾ ਹੁੰਦਾ, ਜਿਵੇਂ ਆਪਣੇ ਬੇਸਨੈਟ ਹੁੰਦੇ ਨੇ ਜਾਂ ਕ੍ਰਿਪ ਦੀ ਸ਼ੇਪ 'ਚ ਥੋੜ੍ਹਾ ਜਿਹਾ ਉੱਪਰੋਂ ਸਿੱਧਾ ਹੁੰਦਾ, ਵੀ ਜਵਾਕ ਉਹ 'ਚ ਲੰਮਾ ਲੇਟ ਲੇਟਿਆ ਰਹੇ। ਉਹਦੇ 'ਚ ਇੱਦਾਂ ਬੈਠਣ ਵਾਲਾ ਸਿਸਟਮ ਨਹੀਂ ਹੁੰਦਾ ਹੈਗਾ, ਉਹ 'ਚ ਆਪਾਂ ਬਾਅਦ 'ਚ ਇੰਸਟਾਲ ਕਰਨਾ ਹੁੰਦਾ। ਪਰ ਅਸੀਂ ਘਰੇ ਆ ਕੇ ਵੀ ਖੋਲ੍ਹ ਕੇ ਨਹੀਂ ਦੇਖਿਆ, ਵੀ ਚੱਲ ਜਦੋਂ ਆਊਗੀ ਉਦੋਂ ਖੋਲ੍ਹਾਂਗੇ। ਅਤੇ ਜਦੋਂ ਉਹ ਆਈ ਹੈ, ਥੋੜ੍ਹੇ ਦਿਨਾਂ ਬਾਅਦ ਖੋਲ੍ਹ ਕੇ ਦੇਖਿਆ ਤਾਂ ਅਸੀਂ ਦੇਖਿਆ ਵੀ ਇਹ 'ਚ ਤਾਂ ਬੈਠ ਹੀ ਨਹੀਂ ਸਕਦੀ ਹੈਗੀ। ਉਦੋਂ ਤੱਕ ਇਹਦੀ ਰਿਟਰਨ ਕਰਨ ਦੀ ਡੇਟ ਵੀ ਚਲੀ ਗਈ ਸੀਗੀ ਅਤੇ ਆਪਾਂ ਚੇਂਜ ਵੀ ਨਹੀਂ ਕਰਵਾ ਸਕਦੇ ਸੀ। ਫਿਰ ਮੈਂ ਸੋਚਿਆ ਕਿ ਆਪਾਂ ਵੇਟ ਕਰਦੇ ਹਾਂ, ਅਤੇ ਅਸੀਂ ਇਹਨੂੰ ਰੱਖਤਾ ਇੱਦਾਂ ਹੀ ਬੰਦ ਕਰਕੇ। ਅਤੇ ਹੁਣ ਥੋੜ੍ਹਾ ਟਾਈਮ ਪਹਿਲਾਂ ਹੀ ਮੈਂ ਖੋਲ੍ਹਿਆ ਜਦੋਂ ਮੇਰੀ ਬੇਟੀ ਬੈਠਣ ਲੱਗ ਗਈ, ਅਤੇ ਉਦੋਂ ਉਦੋਂ ਪਹਿਲਾਂ ਤੱਕ ਸੋਚਿਆ ਕਿ ਚੱਲ ਹੁਣ ਆਪਾਂ ਵਾਪਸ ਤਾਂ ਹੋਣਾ ਨਹੀਂ ਹੈਗਾ, ਹੁਣ ਇੰਨੇ ਪੈਸੇ ਲੱਗੇ ਹੋਏ ਆ। ਅਤੇ ਫਿਰ ਮੈਂ ਇੱਕ ਹੋਰ ਚੀਜ਼ ਮੰਗਵਾਈ, ਇਹ ਸੀਗਾ ਬੇਬੀ ਕੈਰੀਅਰ ਮੋਮ ਕੋਜ਼ੀ ਦਾ, ਅਤੇ ਇਹ ਜਿਵੇਂ ਆਪਣੇ ਬੈਗ ਵਾਂਗੂ ਲੱਗ ਜਾਂਦਾ ਹੈ ਨਾ, ਇਹ 'ਚ ਜਵਾਕ ਪੈ ਜਾਂਦਾ। ਇਹ ਆਪਣੇ ਮਤਲਬ ਫਰੰਟ 'ਤੇ ਲੱਗ ਜਾਂਦਾ ਜਾਂ ਬੈਕ 'ਤੇ ਵੀ ਲੱਗ ਜਾਂਦਾ, ਵੀ ਜਿਵੇਂ ਜਵਾਕ ਨੂੰ ਆਪਾਂ ਆਪਣੇ ਵੱਲ ਮੂੰਹ ਕਰਕੇ ਹੈ ਨਾ ਬਿਠਾਉਣਾ ਆ, ਜਾਂ ਫਿਰ ਬਾਹਰ ਵੱਲ ਨੂੰ ਮੂੰਹ ਕਰਕੇ ਬਿਠਾਉਣਾ, ਜਾਂ ਆਪਾਂ ਪਿੱਛੇ ਬਿਠਾਉਣਾ ਕਿ ਜਵਾਕ ਅੱਗੇ ਪਿੱਛੇ ਦੇਖਦਾ ਰਹੇ, ਅਤੇ ਉਵੇਂ ਲੱਗ ਜਾਂਦਾ। ਅਤੇ ਉਹਦੇ ਨਾਲ ਵੀ ਜਵਾਕ ਦਾ ਵੇਟ ਨਹੀਂ ਲੱਗਦਾ, ਕਿਉਂਕਿ ਜਵਾਕ ਜਦੋਂ ਜਦੋਂ ਆਪਾਂ ਉੱਦਾਂ ਚੱਕਦੇ ਹਾਂ ਤਾਂ ਉੱਦਾਂ ਆਪਣੇ ਬਾਹਾਂ 'ਤੇ ਵੇਟ ਆਉਂਦਾ, ਫਿਰ ਜਦੋਂ ਆਪਾਂ ਇਹਨੂੰ ਬੈਗ ਵਾਂਗੂ ਪਾ ਲੈਂਦੇ ਤਾਂ ਆਪਣੇ ਸ਼ੋਲਡਰਸ 'ਤੇ ਆ ਜਾਂਦਾ, ਜਿਹੜਾ ਵੇਟ ਆ ਡਿਵਾਈਡ ਹੋ ਜਾਂਦਾ ਹੈ ਨਾ, ਇੰਨਾ ਭਾਰ ਨਹੀਂ ਲੱਗਦਾ ਹੈਗਾ। ਅਤੇ ਇਹਨੂੰ ਮੈਂ ਕਾਫੀ ਯੂਜ਼ ਕੀਤਾ। ਜਦੋਂ ਮੈਂ ਬਾਹਰ ਜਾਂਦੀ ਸੀਗੀ ਤਾਂ ਮੋਸਟਲੀ ਪਹਿਲਾਂ ਮੈਂ ਇਹੀ ਲੈ ਕੇ ਜਾਂਦੀ ਸੀਗੀ ਕਿ ਗੱਡੀ ਦੇ ਵਿੱਚ ਜਵਾਕ ਕਾਰ ਸੀਟ ਦੇ ਵਿੱਚ, ਉਸ ਤੋਂ ਬਾਅਦ ਜਦੋਂ ਬਾਹਰ ਕੱਢਣਾ ਤਾਂ ਮੈਂ ਕੈਰੀਅਰ 'ਚ ਪਾ ਲੈਂਦੀ ਸੀਗੀ, ਕਿਉਂਕਿ ਤੁਹਾਨੂੰ ਪਤਾ ਉੱਦਾਂ ਤਾਂ ਹੈ ਨਾ ਆਪਣੀਆਂ ਬਾਹਾਂ ਰਹਿ ਜਾਂਦੀਆਂ ਨੇਗੀਆਂ। ਅਤੇ ਮੈਨੂੰ ਲੱਗਦਾ ਵੀ ਜਿਹੜੇ ਕੰਮ ਕਰਦੇ ਆ ਹੈ ਨਾ, ਜਾਂ ਫਿਰ ਜਿਨ੍ਹਾਂ ਨੇ ਜਿਵੇਂ ਇਕੱਲਿਆਂ ਨੇ ਟਰੈਵਲ ਕਰਨਾ ਹੁੰਦਾ, ਇਕੱਲਿਆਂ ਨੇ ਕਿਸੇ ਅਪੋਇੰਟਮੈਂਟ 'ਤੇ ਲੈ ਕੇ ਜਾਣਾ ਹੈ ਨਾ ਬੱਚੇ ਨੂੰ, ਕਿਉਂਕਿ ਬੱਚਿਆਂ ਦੇ ਇੰਜੈਕਸ਼ਨ ਵਗੈਰਾ ਲੱਗਦੇ ਆ ਅਤੇ ਹਰ ਟਾਈਮ ਆਪਣੇ ਨਾਲ ਕੋਈ ਸੈਕਿੰਡ ਪਰਸਨ ਅਵੇਲੇਬਲ ਨਹੀਂ ਹੁੰਦਾ ਹੈਗਾ, ਤਾਂ ਇੱਦਾਂ ਦੀਆਂ ਚੀਜ਼ਾਂ ਬਹੁਤ ਸਾਥ ਦਿੰਦੀਆਂ ਨੇਗੀਆਂ। ਮਤਲਬ ਕਈ ਵਾਰ ਮੈਂ ਲੈ ਕੇ ਜਾਣਾ ਹੁੰਦਾ ਸੀ ਤਾਂ ਮੇਰਾ ਤਾਂ ਇਹਨਾਂ ਚੀਜ਼ਾਂ ਨੇ ਬਹੁਤ ਸਾਥ ਦਿੱਤਾ, ਭਾਵੇਂ ਆਪਾਂ ਕਿਸੇ ਦੇ ਨਾਲ ਵੀ ਜਾਣਾ ਆ, ਕਈ ਵਾਰ ਜਵਾਕ ਨਹੀਂ ਕੰਫਰਟੇਬਲ ਹੁੰਦਾ ਹੈਗਾ। ਅਤੇ ਇੱਦਾਂ ਹੀ ਗੱਲਾਂ ਕਰਦੇ ਕਰਦੇ ਸ਼ਾਮ ਦੇ ਪੌਣੇ ਚਾਰ ਹੋ ਗਏ ਆ, ਅਤੇ ਮੈਂ ਤੁਹਾਨੂੰ ਦੱਸ ਦੇਵਾਂ, ਮੈਂ ਅੱਜ ਸਵੇਰੇ ਵੀ ਲਾਈਵ ਆਈ ਸੀ ਅਤੇ ਆਪਾਂ ਕੱਲ੍ਹ ਨੂੰ ਵੀ ਲਾਈਵ ਆਵਾਂਗੇ। ਅਤੇ ਹੁਣ ਬਸ ਮੈਂ ਇਹ ਆਪਣਾ ਟੀਚਾ ਹੀ ਬਣਾ ਲੈਣਾ ਕਿ ਮੈਂ ਡੇਲੀ ਭਾਵੇਂ ਅੱਧਾ ਘੰਟਾ ਲਾਈਵ ਆਵਾਂ, ਮੈਂ ਆਉਣਾ ਹੀ ਆਉਣਾ ਅਤੇ ਤੁਹਾਡੇ ਸਾਰਿਆਂ ਨਾਲ ਗੱਲਾਂ ਮਾਰਨੀਆਂ ਨੇਗੀਆਂ। ਅਤੇ ਮੇਕ ਸ਼ੋਰ ਕਰਨਾ ਕਿ ਤੁਸੀਂ ਮੇਰੀ ਲਾਈਵ ਨੂੰ ਜੁਆਇਨ ਜ਼ਰੂਰ ਕਰਨਾ ਅਤੇ ਆਪਣਾ ਬੈਲ ਨੋਟੀਫਿਕੇਸ਼ਨ ਔਨ ਰੱਖੋ, ਤਾਂ ਕਿ ਜਦੋਂ ਵੀ ਮੈਂ ਲਾਈਵ ਹੋਵਾਂ, ਜਦੋਂ ਵੀ ਮੈਂ ਵਲੋਗ ਪਾਵਾਂ, ਤਾਂ ਤੁਹਾਡੇ ਕੋਲ ਉਹ ਸਾਹਮਣੇ ਆ ਜਾਏ, ਤੁਹਾਨੂੰ ਨੋਟੀਫਿਕੇਸ਼ਨ ਆ ਜਾਏ, ਤਾਂ ਕਿ ਤੁਸੀਂ ਮੇਰਾ ਵਲੋਗ ਵੀ ਟਾਈਮ ਸਿਰ ਦੇਖ ਸਕੋ।
ਤੇ ਮੈਂ ਕੱਲ੍ਹ ਰਾਤੀ ਕਸਟਰਡ ਬਣਾਇਆ ਸੀਗਾ ਤੇ ਕਸਟਰਡ ਬਣਾ ਕੇ ਮੈਂ ਠੰਡਾ ਹੋਣਾ ਫਰਿੱਜ 'ਚ ਰੱਖਤਾ ਸੀਗਾ ਤੇ ਅੱਜ ਮੈਂ ਦੁਪਹਿਰੇ ਉਹਦੇ 'ਚ ਥੋੜ੍ਹੇ ਜਿਹੇ ਕੇਲੇ ਕੱਟ ਕੇ ਪਾਤੇ ਤੇ ਥੋੜ੍ਹੀਆਂ ਜਿਹੀਆਂ ਦਾਖਾਂ ਪਾਤੀਆਂ ਤੇ ਹੁਣ ਆਪਾਂ ਕਸਟਰਡ ਖਾਂਦੇ ਹਾਂ। ਆਜੋ ਗਾਇਸ, ਤੁਸੀਂ ਵੀ ਖਾ ਲਓ। ਹਾਂਜੀ ਗਾਇਸ, ਤੇ ਸ਼ਾਮ ਦੇ ਸਾਢੇ ਛੇ ਹੋ ਗਏ ਆ ਤੇ ਕਸਟਰਡ ਖਾਣ ਤੋਂ ਬਾਅਦ ਮੈਂ ਸਬਜ਼ੀ ਬਣਾਤੀ, ਆਟਾ ਗੁੰਨ ਕੇ ਰੱਖਤਾ, ਬਸ ਹੁਣ ਰੋਟੀ ਬਣਾਉਣੀ ਆ। ਤੇ ਉਹ ਵਲੌਗ ਮੇਰਾ ਆਲਮੋਸਟ ਐਡਿਟ ਆ ਤੇ ਬਾਕੀ ਦਾ ਰਹਿੰਦਾ, ਮੈਂ ਹੁਣ ਐਡਿਟ ਕਰਦੀ ਆ। ਹਾਂਜੀ ਗਾਇਸ, ਤੇ ਰੋਟੀ ਪਾਣੀ ਆਪਾਂ ਖਾ ਲਿਆ ਆ। ਅੱਜ ਮੈਂ ਸਬਜ਼ੀ ਬਣਾਈ ਸੀਗੀ ਪਨੀਰ ਸ਼ਿਮਲਾ ਮਿਰਚ। ਹੁਣ ਮੈਨੂੰ ਵੇਟ ਹੈਗੀ ਆ ਆਪਣੇ ਆਰਡਰ ਦੀ, ਜਿਹੜਾ ਮੈਂ ਕੱਲ੍ਹ ਕੀਤਾ ਸੀਗਾ, ਤੇ ਜਿਨ੍ਹਾਂ ਨੇ ਕੱਲ੍ਹ ਵਾਲਾ ਵਲੌਗ ਦੇਖਿਆ ਆ ਉਹਨਾਂ ਨੂੰ ਪਤਾ ਹੋਊਗਾ ਕਿ ਮੈਂ ਕੀ ਕੀ ਆਰਡਰ ਕੀਤਾ ਆ ਤੇ ਉਹਦੇ 'ਤੇ ਐਕਸਪੈਕਟਡ ਡੇਟ ਕੱਲ੍ਹ ਦੀ ਆ ਤੇ ਕੱਲ੍ਹ ਨੂੰ ਆਰਡਰ ਆਉਣਾ ਆ ਤੇ ਕੱਲ੍ਹ ਨੂੰ ਆਪਾਂ ਵਲੌਗ ਬਣਾਵਾਂਗੇ ਕਿ ਜਦੋਂ ਰਿਸੀਵ ਹੋਇਆ ਤੇ ਉਹਦੇ ਰਿਵਿਊ ਵਗੈਰਾ ਦਾ ਸਾਰਾ ਕੁਛ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਤਾਂ ਤੁਹਾਨੂੰ ਵੀ ਅਪਡੇਟ ਜਿਹੜੀ ਮਿਲਦੀ ਰਹੂਗੀ। ਤੇ ਅੱਜ ਦਾ ਵਲੌਗ ਆਪਾਂ ਖਤਮ ਕਰਦੇ ਹਾਂ ਇੱਥੇ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਫਿਲਹਾਲ ਲਈ ਬਾਏ।